ਬਈ ਨਾ ਗੋਲ ਡੱਗੀ ਦਾ ਨਾ ਖੇਤਰਫਲ ਆ, ਇਹ ਕੱਢਣ ਵਾਸਤੇ ਨਾ ਵੀ ਐਸਟੀਮੇਟ ਹੁੰਦਾ ਆਪਣਾ ਇੱਕ ਵੀ ਇਹਦੇ ਕਿੰਨੀ ਕੁ ਬਜਰੀ ਪੈ ਜੂਗੀ, ਕਿੰਨਾ ਸਰੀਆ ਪੈ ਜੂਗਾ, ਕਿੰਨੇ ਗੱਟਾਂ ਦਾ ਮਾਲ ਬਣਾਈਏ। ਉਹਦੇ ਵਾਸਤੇ ਲੈ ਲਓ ਕਿੰਨਾ ਸਰੀਆ ਪਾਈਏ ਨਾ, ਕਿੰਨਾ ਕੁ ਪੈ ਜੂਗਾ ਅੰਦਾਜ਼ਾ। ਇਹਦਾ ਆਪਾਂ ਇਹ ਚੌਰਸ ਖੇਤਰਫਲ ਕੱਢਾਂਗੇ ਗੋਲਾਈ ਦਾ। ਇਹਦਾ ਨਾ ਜਿਹੜਾ ਬਈ ਆਹ ਨਾ ਮੰਨ ਲਓ ਪ੍ਰਕਾਰ ਦਾ ਹਿੱਸਾ ਬਣਦਾ ਕਰਦਾ, ਇਹ ਸਾਰਾ 14 ਫੁੱਟ 6 ਇੰਚ ਬਣਦਾ, ਉਹਦਾ ਅੱਧ ਬਣਦਾ 7 ਫੁੱਟ 7 ਇੰਚ। ਸਾਰਿਆਂ ਤੋਂ ਪਹਿਲਾਂ 22 ਬਟਾ 7 ਲਾ ਲਿਆ ਆਪਾਂ, ਬਰਾਬਰ 7 ਗੁਣਾ 3, 7 ਗੁਣਾ 3 ਆਪਾਂ ਤਾਂ ਲਾਇਆਗਾ ਵੀ 14.5 ਫੁੱਟ ਦਾ ਸੀ ਪ੍ਰਕਾਰ ਜੇ ਆਪਾਂ ਲਾਈਏ ਤਾਂ ਉਹ 7 ਫੁੱਟ 3 ਇੰਚ ਦੀ ਬਣਦੀ ਆ। 7 ਫੁੱਟ 3 ਇੰਚ ਗੁਣਾ 7 ਫੁੱਟ 3 ਇੰਚ। ਆਪਾਂ ਇੱਥੇ 50 ਕਰਤਾ ਬਾਈ, ਮੋਟਾ ਲਾਤਾ ਇੱਕ ਵਾਰੀ, ਸਾਢੇ ਕੁ 50 ਬਣਦਾ ਸੀਗਾ। 50 ਨੂੰ ਭਾਗ ਕਰਨੀ ਹੁਣ ਆਪਾਂ 7 ਤੇ। ਆਹ ਦੋਨਾਂ ਦੀ ਪ੍ਰਕਾਰ ਦੇ ਅੱਧ ਦੀ ਗੁਣਾ ਦਾ ਨੂੰ ਭਾਗ ਕਰਨੀ ਹੁੰਦੀ 7 ਤੇ। 7 ਫੁੱਟ ਆ ਗਿਆ ਇਹਦਾ, ਕੁਛ ਪੁਆਇੰਟ ਬਣਦਾ ਉੱਤੇ। ਉਹਨੂੰ ਗੁਣਾ ਕਰਨੀ ਉਤਲੇ ਨਾਲ, 22 ਗੁਣਾ 7, 154 ਫੁੱਟ ਬਣਦਾ। ਜੇ 14 ਫੁੱਟ ਦੀ ਪ੍ਰਕਾਰ ਬਣੀ ਹੋਈ ਆ ਤੇ ਉਹਦਾ ਜਿਹੜਾ ਖੇਤਰਫਲ ਆ ਉਹ 54 ਫੁੱਟ ਬਣਦਾ। ਇਹ ਤੋਂ ਬਾਅਦ ਆ ਨਾ ਜੇ ਆਪਾਂ ਇਹ 'ਚ ਪਾਣੀ ਦਾ ਵੀ ਤੁਹਾਨੂੰ ਕੱਲ੍ਹ ਨੂੰ ਪਾਵਾਂ ਵੀਡੀਓ, ਹੋ ਸਕਦਾ ਇੱਕ ਦਿਨ ਹੋਰ ਲੇਟ ਪਾ ਦਈਏ ਬਾਈ, ਇਹ ਵੀ ਰੁੱਝ ਜਾਂਦੇ ਕੰਮ ਧੰਦਿਆਂ ਦੇ ਵਿੱਚ। ਜਿਹੜਾ 153 ਫੁੱਟ ਬਣ ਗਿਆ, ਇਹਦਾ ਥੜਾ ਉਤਲਾ ਛੱਤ ਦਾ ਹਿੱਸਾ ਬਣ ਗਿਆ। ਜਿਹੜੀ ਡੱਗੀ ਐ ਤੂੰ ਘਟ ਗਈ ਨਾ 6 ਇੰਚ, ਉਹ ਜਿਹੜੀ ਆਹ ਚੀਜ਼ ਆ ਇਹਨੂੰ ਗੁਣਾ ਕਰਨੀ ਹੁੰਦੀ ਉਚਾਈ ਨਾਲ।